ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਲੱਗੀ ਆ ਜੀ ਅੱਜ ਸੂਟ, ਬਹੁਤ ਵਧੀਆ ਸੂਟ ਹੈ ਜਿਹੜਾ ਮੈਂ ਰੈਡੀ ਕਰਨ ਲੱਗੀ ਆ, ਠੀਕ ਹੈ। ਮੈਂ ਸੋਚਿਆ ਵੀਡੀਓ ਤੁਹਾਡੇ ਨਾਲ ਵੀ ਸ਼ੇਅਰ ਕਰ ਦਵਾਂ। ਤੇ ਇਹ ਆਇਆ ਜੀ ਸੂਟ ਸਾਨੂੰ ਮਤਲਬ USA ਤੋਂ ਆਰਡਰ, ਠੀਕ ਹੈ। ਤੇ ਇਹ ਜਾਣਾ ਜੀ ਤਰਨ ਤਾਰਨ ਸੂਟ, ਠੀਕ ਹੈ। ਤੇ ਆਪਾਂ ਨੇ ਇਹ ਇੱਕ ਦਿਨ 'ਚ ਹੀ ਰੈਡੀ ਕਰਨਾ, ਕਿਉਂਕਿ ਕੱਲ ਸਾਡੇ ਕੋਲ ਸੂਟ ਆਇਆ ਤੇ ਅੱਜ ਅਸੀਂ ਲੱਗੇ ਇਹਨੂੰ ਰੈਡੀ ਕਰਨ। ਤੇ ਤੁਸੀਂ ਦੇਖੋ, ਇਹ ਸਾਰਾ ਹੈਂਡ ਵਰਕ ਸੂਟ ਹੈ ਜੀ, ਠੀਕ ਹੈ। ਤੇ ਸ਼ਰਟ ਦੀ ਕਟਿੰਗ ਮੈਂ ਤੁਹਾਨੂੰ ਨਹੀਂ ਪਾਉਂਗੀ, ਸਿਰਫ ਮੈਂ ਤੁਹਾਨੂੰ ਪਾਉਂਗੀ ਪਲਾਜ਼ੋ ਦੀ ਕਟਿੰਗ, ਠੀਕ ਹੈ। ਤੇ ਇਹ ਹੈਗੀ ਆ ਜੀ ਬਾਜੂ ਨਾਲ ਹੈਂਡ ਵਰਕ, ਠੀਕ ਹੈ। ਤੇ ਇਹ ਹੈਗਾ ਜੀ ਦੁਪੱਟਾ, ਤੇ ਦੁਪੱਟੇ ਨੂੰ ਲਾਉਣੀਆਂ ਆਪਾਂ ਨੇ ਇਹ ਵਾਲੀਆਂ ਲੈਸਾਂ, ਠੀਕ ਹੈ। ਤੇ ਇਹ ਲੈਸਾਂ ਲਾ ਕੇ ਆਪਾਂ ਰੈਡੀ ਕਰੂੰਗੇ। ਫਾਈਨਲ ਲੁੱਕ ਤੁਹਾਨੂੰ ਸਾਰੇ ਸੂਟ ਦੀ ਦਿਖਾਵਾਂਗੇ ਵੀ ਕਿੱਦਾਂ ਦੀ ਆ। ਤੇ ਅੱਗੇ ਆ ਗਿਆ ਜੀ ਇਹ ਵਾਲਾ ਪਲਾਜ਼ੋ, ਠੀਕ ਆ। ਤੇ ਵੈਸੇ ਜਿਨ੍ਹਾਂ ਨੇ ਵਰਕ ਕਰਿਆ ਏ, ਉਹਨਾਂ ਨੇ ਸਲਵਾਰ ਦਾ ਵਰਕ ਕਰਤਾ ਸਟੇਟ, ਮਤਲਬ ਸਟੇਟ ਸਲਵਾਰ ਦਾ, ਠੀਕ ਆ। ਤੇ ਆਪਾਂ ਨੇ ਇਹਦਾ ਪਲਾਜ਼ੋ ਬਣਾਉਣਾ ਏ। ਪਲਾਜ਼ੋ ਕਿਹੜੇ ਤਰੀਕੇ ਨਾਲ ਬਣਾਉਣਾ, ਕਿਉਂਕਿ ਕਸਟਮਰ ਵੀ ਮਤਲਬ ਉਹ ਹੋ ਗਏ ਨਾ, ਉਲਝ ਗਏ ਵੀ ਅਸੀਂ ਕੀ ਕਰੀਏ ਹੁਣ, ਹਨਾ, ਕਿਉਂਕਿ ਕਾਰੀਗਰ ਨੇ ਜਿਨ੍ਹਾਂ ਨੇ ਵਰਕ ਕੀਤਾ ਹੈ, ਉਹਨਾਂ ਨੇ ਆਪਣੇ ਕਾਰੀਗਰ ਤੋਂ ਕਰਵਾਇਆ ਇਹ ਹੈਂਡ ਵਰਕ, ਤੇ ਉਹਨਾਂ ਨੇ ਸਟੇਟ ਸਲਵਾਰ ਦਾ ਕਰਤਾ। ਤੇ ਉਹ ਦੀਦੀ ਕਹਿੰਦੇ ਵੀ ਮੈਨੂੰ ਚਾਹੀਦਾ ਪਲਾਜ਼ੋ, ਹਨਾ। ਤੇ ਆਪਾਂ ਨੇ ਉਹਨਾਂ ਨੂੰ ਇੱਕ ਸਲਾਹ ਦਿੱਤੀ ਆ ਵੀ ਇਹ ਆਪਾਂ ਪਲਾਜ਼ੋ ਇਹਦਾ ਕਿਵੇਂ ਬਣਾ ਸਕਦੇ ਆ, ਠੀਕ ਆ। ਤੇ ਮੈਂ ਤੁਹਾਨੂੰ ਇਹਦੀ ਕਟਿੰਗ ਦਿਖਾਵਾਂਗੀ, ਠੀਕ ਹੈ, ਪਲਾਜ਼ੋ ਦੀ। ਸ਼ਰਟ ਦੀ ਮੈਂ ਤੁਹਾਨੂੰ ਕਟਿੰਗ ਨਹੀਂ ਦਿਖਾਵਾਂਗੀ ਕਿਉਂਕਿ ਵੀਡੀਓ ਕਾਫੀ ਜ਼ਿਆਦਾ ਲੰਬੀ ਹੋ ਜਾਣੀ ਆ। ਤੇ ਆਪਾਂ ਤੁਹਾਡੇ ਕੋਲ ਕਦੇ ਵੀ ਕੋਈ ਵੀ ਦਿੱਕਤ ਆਉਂਦੀ ਆ, ਹਨਾ, ਵੀ ਕੋਈ ਵਰਕ ਵਾਲਾ, ਹਨਾ, ਵੀ ਇਦਾਂ ਦਾ ਸੂਟ ਆਉਂਦਾ ਏ, ਜੇ ਮੰਨ ਲਓ ਕਸਟਮਰ ਨੇ ਕਹਿ ਵੀ ਸਾਨੂੰ ਪਲਾਜ਼ੋ ਚਾਹੀਦਾ ਏ, ਤਾਂ ਤੁਸੀਂ ਉਹਦਾ ਪਲਾਜ਼ੋ ਕਿਵੇਂ ਬਣਾ ਸਕਦੇ ਆ, ਠੀਕ ਆ। ਤੇ ਇੱਧਰ ਵੀ ਇਹਨਾਂ ਦਾ ਵਰਕ ਹੋਇਆ ਵਾ, ਇੱਧਰ ਵੀ ਵਰਕ ਹੋਇਆ ਵਾ, ਠੀਕ ਆ। ਜੇ ਮੰਨ ਲਓ ਵਰਕ ਇੱਕ ਇੱਧਰਲੀ ਸਾਈਡ ਹੁੰਦਾ ਪੱਲੇ ਤੇ, ਤੇ ਇੱਕ ਇੱਧਰਲੀ ਸਾਈਡ ਹੁੰਦਾ, ਫਿਰ ਪਲਾਜ਼ੋ ਬਹੁਤ ਵਧੀਆ ਬਣਨਾ ਸੀਗਾ, ਫਿਰ ਪਲਾਜ਼ੋ 'ਚ ਕੋਈ ਦਿੱਕਤ ਨਹੀਂ ਤੀ ਆਉਣੀ, ਪਲਾਜ਼ੋ ਵਧੀਆ ਬਣ ਜਾਣਾ ਸੀਗਾ। ਤੇ ਹੁਣ ਹੈਗਾ ਜੀ ਸਟੇਟ ਸਲਵਾਰ ਦਾ ਮਤਲਬ ਵਰਕ ਜਿਹੜਾ ਇਹਨਾਂ ਨੇ ਦਿੱਤਾ ਹੋਇਆ, ਤੇ ਆਪਾਂ ਨੇ ਇਹਦਾ ਬਣਾਉਣਾ ਹੈ ਪਲਾਜ਼ੋ। ਤੇ ਮੈਂ ਤੁਹਾਨੂੰ ਕਟਿੰਗ ਜ਼ਰੂਰ ਸ਼ੇਅਰ ਕਰੂੰਗੀ। ਤੇ ਪਹਿਲਾਂ ਆਪਾਂ ਸ਼ਰਟ ਕਟਿੰਗ ਕਰ ਲਈ ਆ, ਉਸ ਤੋਂ ਬਾਅਦ ਪਲਾਜ਼ੋ ਦੀ ਮੈਂ ਤੁਹਾਨੂੰ ਸਾਰੀ ਮਤਲਬ ਦਿਖਾਵਾਂਗੀ ਕਟਿੰਗ, ਮੈਂ ਕਿੱਦਾਂ ਕਟਿੰਗ ਕੀਤੀ ਆ। ਤੇ ਵੀਡੀਓ ਨਾਲ ਤੁਸੀਂ ਬਣੇ ਰਹੋ। ਤੇ ਹਾਂਜੀ, ਆਪਾਂ ਲੱਗੇ ਆ ਜੀ ਪਲਾਜ਼ੋ ਕਟਿੰਗ ਕਰਨ। ਤੇ ਪਲਾਜ਼ੋ ਦੀ ਜਿਹੜੀ ਕਟਿੰਗ ਆ ਉਹ ਕਿੱਦਾਂ ਹੋਣੀ ਆ, ਹਨਾ, ਕਿਉਂਕਿ ਨਾ ਇਹਦੇ ਤੇ ਵਰਕ ਦਿੱਤਾ ਹੋਇਆ, ਹੈਂਡ ਵਰਕ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਸੀਗਾ। ਤੇ ਆਪਾਂ ਨੇ ਨਾ ਇਹ ਡਬਲ ਫੋਲਡ ਕਰਕੇ ਰੱਖ ਲਿਆ, ਠੀਕ ਹੈ। ਇੱਕ ਪੱਲਾ ਉੱਪਰ ਰੱਖ ਲਿਆ, ਇੱਕ ਪੱਲਾ ਆਪਾਂ ਨੇ ਨੀਚੇ ਰੱਖ ਲਿਆ, ਠੀਕ ਹੈ ਜੀ। ਇਹਦਾ ਸੈਂਟਰ ਕਰਕੇ ਰੱਖ ਲੈਣਾ ਆਪਾਂ ਨੇ, ਜਿਹੜਾ ਵਰਕ ਹੋਇਆ ਹੋਵੇ, ਜਿਵੇਂ ਸਟੇਟ ਸਲਵਾਰ ਹੋਵੇ, ਜੇ ਆਪਾਂ ਨੇ ਉਹਦਾ ਪਲਾਜ਼ੋ ਬਣਾਉਣਾ, ਤਾਂ ਕਰਕੇ ਮੈਂ ਤੁਹਾਨੂੰ ਇਹ ਵੀਡੀਓ ਸ਼ੇਅਰ ਕਰਨ ਲੱਗੀ ਆ, ਠੀਕ ਹੈ। ਤੇ ਜਿਹੜੀ ਆਪਾਂ ਨੇ ਮਤਲਬ ਇਹਦੀ ਚੌੜਾਈ ਰੱਖਣੀ ਆ ਪਲਾਜ਼ੋ ਦੀ, ਉਹ ਕਿੱਦਾਂ ਰੱਖਣੀ ਆ? ਤੁਸੀਂ ਹਿੱਪ ਨਾਲੋਂ 4 ਇੰਚ ਵੱਧ ਰੱਖਣੀ ਆ, ਠੀਕ ਆ। ਇਹ ਮਤਲਬ ਇੱਕ ਸਿਲਾਈ ਵਾਲਾ ਪਲਾਜ਼ੋ ਹੈ, ਜਿਹੜੀ ਇੱਕ ਸਿਲਾਈ ਹੁੰਦੀ ਹੈ ਸੈਂਟਰ 'ਚ, ਠੀਕ ਹੈ। ਤੇ ਆਪਾਂ ਨੇ ਰੱਖਿਆ ਜੀ 13, ਠੀਕ ਹੈ। ਉਹਨਾਂ ਦੀ ਹਿੱਪ ਹੈਗੀ ਹੈ ਜੀ 22, ਠੀਕ ਹੈ। ਆਪਾਂ ਨੇ ਰੱਖਿਆ 13।
13 ਇੰਚ ਚੌੜਾਈ ਰੱਖੀ ਇਹਦੀ, ਕਿਉਂਕਿ ਜਿਨ੍ਹਾਂ ਨੇ ਇਹ ਪਾਉਣਾ ਹੈ ਉਹ ਥੋੜੇ ਹੈਲਥੀ ਜਿਹੇ ਆ, ਭਾਰੀ ਆ, ਹਨਾ, ਤੇ ਉਸ ਹਿਸਾਬ ਨਾਲ ਆਪਾਂ ਨੇ ਰੱਖਣਾ। ਤੇ ਉਸ ਤੋਂ ਬਾਅਦ ਉਰੇ ਤੋਂ ਰੱਖਣੀ ਆਪਾਂ ਨੇ ਲੈਂਥ, ਠੀਕ ਹੈ। ਲੈਂਥ ਹੈਗੀ ਹੈ ਜੀ ਕਸਟਮਰ ਦੀ 34 ਪਲਾਜ਼ੋ ਦੀ, ਠੀਕ ਹੈ, 34। ਤੇ ਆਪਾਂ ਜਿਹੜਾ ਨੀਚੇ ਵਾਲਾ ਕੱਪੜਾ ਉਹ ਘੱਟ ਹੈ, ਆਪਾਂ ਮਤਲਬ ਨੀਚੇ ਕੱਪੜਾ ਲਾ ਕੇ ਹੀ ਫੋਲਡ ਕਰੂੰਗੇ, ਠੀਕ ਹੈ। ਤੇ ਉਸ ਤੋਂ ਬਾਅਦ ਅੱਗੇ ਆ ਗਿਆ ਜੀ ਆਸਣ। ਆਸਣ ਰੱਖਣਾ ਆਪਾਂ ਨੇ ਉਹਨਾਂ ਦਾ 13, ਠੀਕ ਹੈ, 13 ਰੱਖਣਾ ਹੈ। ਤੇ 2 ਇੰਚ ਉੱਪਰ ਲਾਸਟਿਕ ਦਾ ਪੈ ਜਾਣਾ। ਲਾਸਟਿਕ ਦਾ ਆਪਾਂ ਨੇ ਕੱਪੜਾ ਅਲੱਗ ਤੋਂ ਪਾਉਣਾ ਹੈ, ਤੇ ਜਿਹੜਾ ਮਤਲਬ ਲਾਸਟਿਕ ਪਾਉਣੀ ਹੈ ਉਹ ਕੱਪੜਾ ਅਟੈਚ ਕਰਕੇ ਫਿਰ ਨਾਲ ਲੱਗਦੀ ਆਪਾਂ ਫੋਲਡ ਕਰੂੰਗੇ ਉਹ ਚੀਜ਼, ਠੀਕ ਹੈ। ਤੇ ਆਪਣਾ ਜਿਹੜਾ ਆਸਣ ਹੈ ਜੀ ਉਹ ਆਪਣਾ 13 ਰੱਖ ਲੈਣਾ, ਠੀਕ ਹੈ। 13 ਦੀ ਬਜਾਏ ਤੁਸੀਂ ਵੱਧ ਵੀ ਰੱਖ ਸਕਦੇ ਆ, 14 ਵੀ ਕਰ ਸਕਦੇ ਆ, ਠੀਕ ਹੈ, ਇਹਨਾਂ ਦਾ ਆਸਣ। ਤੇ ਆਪਾਂ ਇੰਨਾ ਆਸਣ ਰੱਖਣ ਲੱਗੇ ਆ। ਤੇ ਉਸ ਤੋਂ ਬਾਅਦ ਫਿਰ ਜਿਹੜੀ ਇਹਦੀ ਕਾਟ ਪਾਉਣੀ ਆ, ਮੰਨ ਲਓ ਹੁਣ 14 ਤੇ ਆਸਣ ਰੱਖ ਲਿਆ ਆਪਾਂ ਨੇ, ਤੇ ਉਰੇ ਤੋਂ ਵੀ 13 ਹੀ ਲੈਣਾ ਤੁਸੀਂ, ਉਰੇ ਤੋਂ 2.5, ਠੀਕ ਹੈ। ਆਹ ਲਾਈਨ ਤੁਸੀਂ ਇੱਦਾਂ ਮਿਲਾ ਲੈਣੀ ਆ ਤੇ ਉਰੇ ਤੋਂ ਗੁਲਾਈ 'ਚ ਕਾਟ ਪਾ ਲੈਣੀ ਆ, ਠੀਕ ਹੈ। ਤੇ ਜਿਹੜੀ ਉਰੇ ਵਾਲੀ ਸਿਲਾਈ ਆ ਇਹ ਪਲਾਜ਼ੋ ਦੀ ਸਕੇਲ ਨਾਲੇ ਤੁਸੀਂ ਪਲਾਜ਼ੋ ਵਾਲੇ ਸਕੇਲ ਨਾਲ ਇਦਾਂ ਨਿਸ਼ਾਨੀ ਲਾਉਣੀ ਆ, ਠੀਕ ਹੈ ਜੀ। ਤੇ ਐਦਾਂ ਬਣ ਜਾਣਾ ਇਹ ਸਿੰਪਲ ਪਲਾਜ਼ੋ, ਠੀਕ ਹੈ। ਤੇ ਐਦਾਂ ਇਹਦੀ ਕਟਿੰਗ ਹੋਣੀ ਆ, ਠੀਕ ਹੈ ਜੀ। ਤੇ ਆਪਾਂ ਨੇ ਉਰੇ ਆਸਣ ਲੈ ਲਿਆ, ਤੇ ਆਪਾਂ ਉਰੇ ਜਿਹੜਾ ਕੱਪੜਾ ਲਾਸਟਿਕ ਦਾ ਪਾਉਣਾ 2 ਇੰਚ ਮੈਂ ਵੱਧ ਨਹੀਂ ਕੱਟਿਆ ਹੈਗਾ, ਉਹ ਆਪਾਂ ਕੱਪੜਾ ਲਾ ਕੇ ਹੀ ਫੋਲਡ ਕਰਾਂਗੇ ਲਾਸਟਿਕ। ਤੇ ਆਪਾਂ ਨੇ ਵਾਧੂ ਨਹੀਂ ਕੱਟਿਆ, ਆਪਾਂ ਨੇ ਪੂਰਾ ਪੂਰਾ ਪਲਾਜ਼ੋ ਕਟਿੰਗ ਕਰਨ ਲੱਗੇ ਆ, ਠੀਕ ਆ। ਤੇ ਉਸ ਤੋਂ ਬਾਅਦ ਜਿਹੜੀ ਤੁਸੀਂ ਹਿੱਪ ਦੇ ਹਿਸਾਬ ਨਾਲ 4 ਇੰਚ ਵੱਧ ਰੱਖਣਾ, ਜੇ ਇੱਕ ਸਿਲਾਈ ਵਾਲਾ ਪਾਉਣਾ ਤਾਂ ਹਿੱਪ ਦੇ ਹਿਸਾਬ ਨਾਲ 4 ਇੰਚ ਵੱਧ ਰੱਖਣਾ, ਇਹ ਚੀਜ਼ ਤੁਸੀਂ ਆਪਣੇ ਦਿਮਾਗ 'ਚ ਬਿਠਾ ਲਓ, ਠੀਕ ਹੈ ਜੀ। ਉਸ ਤੋਂ ਬਾਅਦ ਆਸਣ ਤੁਸੀਂ ਕਸਟਮਰ ਦੇ ਪਲਾਜ਼ੋ ਦੇ ਹਿਸਾਬ ਨਾਲ ਵੀ ਕਰ ਸਕਦੇ ਆ, ਵੀ ਜਿੰਨਾ ਕਸਟਮਰ ਦਾ ਆਸਣ ਹੈ ਉਨਾ ਤੁਸੀਂ ਕਰ ਸਕਦੇ ਆ, ਠੀਕ ਹੈ ਜੀ। ਤੇ ਚਲੋ ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ। ਕਟਿੰਗ ਕਰਨ ਤੋਂ ਬਾਅਦ ਫਿਰ ਕਰਦੇ ਹਾਂ ਆਪਾਂ ਇਹ ਸੂਟ ਦੀ ਸਟਿਚਿੰਗ।